ਲੁਧਿਆਣਾ ਦੇ ਚੰਡੀਗੜ੍ਹ ਰੋਡ ਤੇ ਇੱਕ ਸ਼ਖਸ ਨੂੰ ਦੋ ਸਾਥੀਆਂ ਨੇ ਕੁੱਟ-ਕੁੱਟ ਕੇ ਮਾਰ ਦਿੱਤਾ। ਇੱਥੋਂ ਦੇ ਜਮਾਲਪੁਰ ਚੌਂਕ ਸਥਿਤ ਇੱਕ ਅਹਾਤੇ 'ਚ ਇਹ ਵਾਰਦਾਤ ਵਾਪਰੀ। ਦਰਅਸਲ ਇਹ ਸਭ ਅਹਾਤੇ 'ਚ ਵੇਟਰ ਵਜੋਂ ਕੰਮ ਕਰਦੇ ਸੀ। ਅਹਾਤਾ ਮਾਲਕ ਰਾਤ ਗਿਆਰਾਂ ਵਜੇ ਦੇ ਕਰੀਬ ਅਹਾਤਾ ਬੰਦ ਕਰਕੇ ਚਲਾ ਗਿਆ। ਇਸ ਤੋਂ ਬਾਅਦ ਉੱਥੇ ਰਹਿਣ ਵਾਲੇ ਚਾਰੇ ਵੇਟਰਾਂ ਪਿੰਟੂ, ਰਾਜ, ਰਮੇਸ਼ ਅਤੇ ਭਰਤ ਸਿੰਘ ਨੇ ਸ਼ਰਾਬ ਪੀ ਲਈ। ਕੁਝ ਸਮੇਂ ਬਾਅਦ ਪਿੰਟੂ ਅਤੇ ਰਾਜ ਦੀ ਰਮੇਸ਼ ਨਾਲ ਲੜਾਈ ਹੋ ਗਈ। ਰਮੇਸ਼ ਦੇ ਭਰਾ ਅਤੇ ਵੇਟਰ ਭਰਤ ਸਿੰਘ ਨੇ ਲੜਾਈ ਨਾ ਕਰਨ ਲਈ ਕਿਹਾ। ਇਸ ਤੋਂ ਬਾਅਦ ਪਿੰਟੂ ਅਤੇ ਰਾਜ ਸਿੰਘ ਨੇ ਭਰਤ ਸਿੰਘ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਉਹ ਦੋ ਘੰਟੇ ਤੱਕ ਉਸ ਨੂੰ ਕੁੱਟਦੇ ਰਹੇ, ਜਿਸ ਕਾਰਨ ਉਸ ਦੀ ਮੌਤ ਹੋ ਗਈ। ਭਰਤ ਸਿੰਘ ਦੀ ਉਮਰ ਬਵੰਜਾ ਸਾਲ ਸੀ। ਘਟਨਾ ਤੋਂ ਬਾਅਦ ਦੋਹੇ ਮੁਲਜ਼ਮ ਫਰਾਰ ਹੋ ਗਏ, ਜਿਨ੍ਹਾਂ ਨੂੰ ਕਿ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ। ਮੁਲਜ਼ਮਾਂ ਵਿੱਚੋਂ ਪਿੰਟੂ ਸੱਤ ਦਿਨ ਪਹਿਲਾਂ ਅਤੇ ਰਾਜ ਪੰਦਰਾਂ ਦਿਨ ਪਹਿਲਾਂ ਇੱਥੇ ਕੰਮ ਕਰਨ ਆਏ ਸੀ। ਦੋਹੇ ਬਿਹਾਰ ਦੇ ਰਹਿਣ ਵਾਲੇ ਸੀ। ਮ੍ਰਿਤਕ ਭਰਤ ਸਿੰਘ ਉੱਤਰਾਖੰਡ ਦਾ ਰਹਿਣ ਵਾਲਾ ਸੀ।
ਪ੍ਰੇਮ ਸਿੰਘ ਰਾਵਤ ਨੇ ਸਾਨੂੰ ਇਤਲਾਹ ਦਿੱਤੀ ਆ ਕਿ ਮੇਰੇ ਬ੍ਰਦਰ ਦਾ ਹ- ਅਹਾਤੇ ਦੇ ਵਿੱਚ ਵੀ ਮਰਡਰ ਹੋ ਗਿਆ। ਅੰਦਰ ਹੀ ਕੰਮ ਕਰਦੇ ਸੀਗੇ, ਉਹਨਾਂ ਨੇ ਅੰਦਰ ਹੀ ਰਾਤ ਨੂੰ ਖਾਣਾ ਪੀਣਾ ਇਕੱਠੇ ਨੇ ਖਾਧਾ, ਉਸ ਤੋਂ ਬਾਅਦ ਆਪਸ ਦੇ ਵਿੱਚ ਉਲਝ ਗਏ ਤੇ ਡੰਡੇ ਦੇ ਨਾਲ ਮਾਰ ਕੇ, ਸਿਰ 'ਚ ਡੰਡਾ ਮਾਰ ਕੇ ਉਹਦੀ ਵੀ ਮੌਤ ਹੋ ਗਈ ਆ ਉਹਦੀ।